ਆਓ ਮੇਰੇ ਬੇਲੀਓ, ਕਿਤਾਬਾਂ ਨੇ ਬੁਲਾਉਂਦੀਆਂ, ਜ਼ਿੰਦਗੀ ਦੇ ਰਾਹਾਂ ਵਿੱਚ ਖੁਸ਼ੀਆਂ ਵਿਛਾਉਂਦੀਆਂ। ਪੜ੍ਹ ਕੇ ਕਿਤਾਬਾਂ ਅਸੀਂ ਬੁੱਧੀਮਾਨ ਬਣੀਏ, ਦੇਸ਼ ਅਤੇ ਕੌਮ ਲਈ ਸੀਮਾਂ ਤੇ ਤਣੀਏ। ਉੱਚੀਆਂ ਕਈ ਮੰਜ਼ਲਾਂ ਦੇ ਰਾਹ ਨੇ ਦਿਖਾਉਂਦੀਆਂ। ਆਓ ਮੇਰੇ ਬੇਲੀਓ, ਕਿਤਾਬਾਂ ਨੇ ਬੁਲਾਉਂਦੀਆਂ। ਜੀਵਨੀਆਂ ਪੜ੍ਹ ਕੇ ਅਸੀਂ ਜੀਵਨ ਵਿਚਾਰੀਏ, ਕਵਿਤਾ ਕਹਾਣੀਆਂ ਨਾਲ ਮਨ ਨੂੰ ਨਿਖਾਰੀਏ। ਪਾਠ ਇਹ ਮਨੁੱਖਤਾ ਦਾ ਸਭ ਨੂੰ ਸਿਖਾਉਂਦੀਆਂ। ਆਓ ਮੇਰੇ ਬੇਲੀਓ, ਕਿਤਾਬਾਂ ਨੇ ਬੁਲਾਉਂਦੀਆਂ। ਭਲੇ ਬੁਰੇ ਦਾ ਇਹ ਕਰਦੀਆਂ ਨਿਤਾਰਾ ਨੇ, ਰਾਹਾਂ ਦੀਆਂ ਠੋਕਰਾਂ ਤੇ ਕਰਦੀਆਂ ਇਸ਼ਾਰਾ ਨੇ। ਡਿੱਗਦੇ ਮਨੁੱਖ ਨੂੰ ਕਿਤਾਬਾਂ ਨੇ ਉਠਾਉਂਦੀਆਂ। ਆਓ ਮੇਰੇ ਬੇਲੀਓ, ਕਿਤਾਬਾਂ ਨੇ ਬੁਲਾਉਂਦੀਆਂ। ਪੜ੍ਹ ਕੇ ਕਿਤਾਬਾਂ ਕਈ ਖੱਟ ਗਏ ਖੱਟੀਆਂ, ਫੈਲੀਆਂ ਕੁਰੀਤੀਆਂ ਜੜ੍ਹੋਂ ਉਹਨਾਂ ਪੱਟੀਆਂ। ਨਵੀਆਂ ਨਰੋਈਆਂ ਇਹੋ ਰਾਹ ਨੇ ਬਣਾਉਂਦੀਆਂ। ਆਓ ਮੇਰੇ ਬੇਲੀਓ, ਕਿਤਾਬਾਂ ਨੇ ਬੁਲਾਉਂਦੀਆਂ। ਮਾਣ ਜੇ ਕਿਤਾਬਾਂ ਨੂੰ ਮਿੱਤਰ ਬਣਾ ਲਈਏ, ਉੱਚੀਆਂ ਜੋ ਮੰਜ਼ਲਾਂ ਸਭ ਅਸੀਂ ਪਾ ਲਈਏ। ਇਹ ਤਾਂ ਸਾਰੇ ਜੱਗ ਨੂੰ ਗਲੇ ਨੇ ਲਗਾਉਂਦੀਆਂ। ਆਓ ਮੇਰੇ ਬੇਲੀਓ, ਕਿਤਾਬਾਂ ਨੇ ਬੁਲਾਉਂਦੀਆਂ, ਜ਼ਿੰਦਗੀ ਦੇ ਰਾਹਾਂ ਵਿੱਚ ਖੁਸ਼ੀਆਂ ਵਿਛਾਉਂਦੀਆਂ, ਜ਼ਿੰਦਗੀ ਦੇ ਰਾਹ ਵਿੱਚ ਖੁਸ਼ੀਆਂ ਵਿਛਾਉਂਦੀਆਂ।